ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਹਿਲਾਂ ਹੀ ਪਿਓਰ ਕਾਟਨ ਦਾ ਸੂਟ ਦਿਖਾਉਂਦੇ ਆ, ਬਾਟਮ ਵਰਕ ਵਾਲਾ। ਨੈਕਸਟ ਆ ਆਲ ਓਵਰ ਕੈਮਰਿਕ ਕਾਟਨ ਦਾ ਸੂਟ ਰਹੇਗਾ ਜੀ, ਨਾਲ ਦੁਪੱਟਾ ਹੋਏਗਾ ਟੈਬੀ ਸਿਲਕ ਦਾ। ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਸ਼ਾਨਦਾਰ ਫੈਬਰਿਕ ਆ। ਅਗਰ ਤੁਸੀਂ ਇਹਨੂੰ ਸਟਿਚ ਕਰਾਉਣੇ, ਲੈਸ਼ਿਸ ਵਗੈਰਾ ਲਗਵਾ ਕੇ ਰੈਡੀ ਕਰਾਉਣੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ ਸੂਟ ਦੀ। ਅਗਰ ਤੁਸੀਂ ਗਿਫਟ ਵੀ ਦਿੰਦੇ ਆ ਭੈਣੋ ਆਪਣੇ ਭੈਣਾਂ ਨੂੰ, ਸਿਸਟਰ ਨੂੰ, ਠੀਕ ਹੈ ਜੀ, ਨਣਦਾਂ ਨੂੰ, ਭਰਜਾਈਆਂ ਨੂੰ, ਕਿਸੇ ਨੂੰ ਵੀ ਦਿੰਦੇ ਆ ਤਾਂ ਤੁਹਾਨੂੰ ਬਹੁਤ ਹੀ ਵਧੀਆ ਸੂਟ ਹੋਣਗੇ। ਫੈਬਰਿਕ ਬਹੁਤ ਹੀ ਸੌਫਟ ਜਿਹਾ ਹੈ। ਨੈਕਸਟ ਆ ਸਾਟਿਨ ਜੋਰਜੱਟ ਫੈਬਰਿਕ ਆ। ਇਹ ਪਹਿਲਾਂ ਟਾਈਮ ਚੱਲਦਾ ਹੁੰਦਾ ਸੀਗਾ ਫੈਬਰਿਕ ਆਪਣੇ ਦਾਦੇ ਨਾਨੀਆਂ ਦੇ ਟਾਈਮ ਵਿੱਚ, ਬਟ ਹੁਣ ਦੁਬਾਰਾ ਇਹਦਾ ਫੈਸ਼ਨ ਦੁਬਾਰਾ ਆਇਆ ਤੇ ਬਹੁਤ ਹੀ ਸੋਹਣਾ ਫੈਬਰਿਕ ਆ। ਇੱਥੇ ਕੋਈ ਬੋਰ ਵਗੈਰਾ ਵੀ ਨਹੀਂ ਆਉਂਦੀ। ਨੈਕਸਟ ਆ ਆਲ ਓਵਰ ਪਿਓਰ ਕਾਟਨ ਦਾ ਸੂਟ ਹੋਏਗਾ ਜੀ, ਨਾਲ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਬਲੈਕ ਵਾਈਟ ਦੇ ਕੰਟਰਾਸਟ ਵਿੱਚ ਆਏ ਜੀ। ਨੈਕਸਟ ਆਲ ਓਵਰ ਮਸਲੀਨ 'ਚ ਹੋਏਗਾ, ਟਾਈ ਡਾਈ ਦਾ ਨਾਲ ਦੁਪੱਟਾ ਹੋਏਗਾ। ਨੈਕਸਟ ਆ ਵੀ ਮਸਲੀਨ 'ਚ ਹੀ ਹੋਏਗਾ ਜੀ। ਇਹ ਸਾਰੇ ਮਸਲੀਨ ਕਾਟਨ ਦੇ ਹੀ ਹੋਣਗੇ। ਨੈਕਸਟ ਆ ਵਾਲਾ ਆਲ ਓਵਰ ਕੈਮਰਿਕ ਕਾਟਨ ਦਾ ਸੂਟ ਹੋਏਗਾ, ਦੁਪੱਟਾ ਹੋਏਗਾ ਕੋਟਾ ਚੈੱਕ ਦਾ, ਨਾਲ ਬਾਟਮ ਜਿਹੜੀ ਚਿਕਨ ਦੀ ਬਣੀ ਹੈ, ਨਾਲ ਬਾਟਮ ਤੇ ਵਰਕ ਵੀ ਕੀਤਾ ਹੋਇਆ ਜੀ। ਨੈਕਸਟ ਆ ਪਿਓਰ ਕਾਟਨ ਦੀ ਸ਼ਰਟ ਹੋਏਗੀ, ਰਿਓਨ ਕਾਟਨ ਦੀ ਬਾਟਮ ਹੋਏਗੀ, ਦੁਪੱਟਾ ਹੋਏਗਾ ਹਾਫ ਸ਼ਿਫੋਨ ਦਾ। ਨੈਕਸਟ ਆਹ ਸ਼ਰਟ ਤੇ ਦੁਪੱਟਾ ਕੋਟਾ ਲਹਿਰੀਆ ਦਾ ਹੋਏਗਾ ਤੇ ਬਾਟਮ ਸੰਤੂਨ ਦੀ ਹੈ ਜੀ। ਨੈਕਸਟ ਆ ਵਾਲੇ ਪਿਓਰ ਕਾਟਨ ਦੇ ਸੂਟ ਹੋਣਗੇ, ਬਹੁਤ ਰੀਜ਼ਨੇਬਲ ਪ੍ਰਾਈਸ ਵਿੱਚ ਆ। ਬਹੁਤ ਹੀ ਸੋਹਣਾ ਫੈਬਰਿਕ ਆ, ਨੈਕ ਵਰਕ ਕੀਤਾ ਹੋਇਆ, ਬਹੁਤ ਸੋਹਣੇ ਬਣੇ ਦੁਪੱਟੇ, ਬਹੁਤ ਨਾਲ ਖੂਬਸੂਰਤ ਜਿਹੇ ਬਣੇ ਹੋਏ ਜੀ। ਦੁਪੱਟੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਸੋਹਣੇ ਜਿਹੇ ਬਣੇ ਹੋਏ ਆ। ਨੈਕਸਟ ਆ ਪਿਓਰ ਕਾਟਨ 'ਚ ਹੀ ਹੋਣਗੇ, ਨਾਲ ਮਸਲੀਨ ਕਾਟਨ ਦਾ ਦੁਪੱਟਾ ਹੈ। ਨੈਕ ਤੇ ਬਹੁਤ ਸੋਹਣਾ ਲੈਸ਼ਿਸ ਲਗਾ ਕੇ ਕੰਮ ਕੀਤਾ ਹੈ। ਨੈਕਸਟ ਆ ਪਿਓਰ ਕਰੇਪ ਦੇ ਫੈਬਰਿਕ 'ਚ ਹੋਣਗੇ ਜੀ। ਨੈਕਸਟ ਆ ਚਾਰ ਸੂਟ ਆ ਜਿਹੜੇ ਔਰਗੈਂਜ਼ਾ 'ਚ ਆ, ਬਾਟਮ ਇਹਨਾਂ ਨਾਲ ਰਿਓਨ ਦੀ ਹੈ ਜੀ। ਨੈਕਸਟ ਆ ਪਿਓਰ ਬਰਬਰੀ ਕਾਟਨ ਦੀ ਸ਼ਰਟ ਹੋਏਗੀ, ਕੋਰਾ ਕਾਟਨ ਦਾ ਬਾਟਮ ਹੋਏਗੀ। ਨੈਕਸਟ ਆ ਕਾਟਨ ਦੇ ਸੂਟ ਆ, ਇਹ ਰੱਖੜੀ ਦੇ ਲਈ ਆਫਰ ਦੇ ਵਿੱਚ ਲਾਏ ਹੋਏ ਆ, ਬਹੁਤ ਘੱਟ ਪ੍ਰਾਈਸ 'ਚ ਹੋਣਗੇ। ਤੁਸੀਂ ਇਹ ਅਗਰ ਬਾਈ ਕਰਨਾ ਚਾਹੁੰਦੇ ਹੋ, ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਬਹੁਤ ਘੱਟ ਪ੍ਰਾਈਸ 'ਚ ਲਾਏ ਹੋਏ ਆ ਜੀ। ਸਾਰੇ ਬਹੁਤ ਸੋਹਣੇ ਸੋਹਣੇ ਸੂਟ ਹੋਣਗੇ, boutique ਸਟਾਈਲ ਸੂਟ ਹੋਣਗੇ। ਇਹ ਵਿਦਆਊਟ ਦੁਪੱਟਾ ਜੀ boutique ਸਟਾਈਲ ਸੂਟ ਹੋਣਗੇ, ਠੀਕ ਹੈ ਜੀ। ਨੈਕਸਟ ਆ ਵਾਲਾ ਸ਼ਰਟ ਐਂਡ ਦੁਪੱਟਾ ਔਰਗੈਂਜ਼ਾ ਦਾ ਹੋਏਗਾ, ਬਾਟਮ ਮਸਲੀਨ ਦੀ ਹੋਏਗੀ ਜੀ। ਨੈਕਸਟ ਆ ਸੌਫਟ ਕਾਟਨ ਸ਼ਰਟ ਹੋਏਗੀ, ਪਿਓਰ ਕਾਟਨ ਦੀ ਬਾਟਮ ਰਹੇਗੀ, ਮਸਲੀਨ ਟਾਈ ਐਂਡ ਡਾਈ ਦਾ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣਾ ਬਾਟਮ ਤੇ ਚਿਕਨ ਦਾ ਵਰਕ ਕੀਤਾ ਹੋਇਆ, ਬਹੁਤ ਰੀਜ਼ਨੇਬਲ ਪ੍ਰਾਈਸ 'ਚ ਲੈ ਕੇ ਆਏ ਆ ਭੈਣੋ ਇਹਨਾਂ ਨੂੰ। ਬਾਕੀ ਤੁਸੀਂ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਸਟਿਚ ਕਰਾਉਣਾ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਕਰਨਾ ਚਾਹੁੰਦੇ, ਬਾਈ ਕਰਨਾ ਚਾਹੁੰਦੇ ਤਾਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆ ਫਰਸ਼ੀ ਸਲਵਾਰ ਵਾਲੇ ਬਹੁਤ ਸੋਹਣੇ ਸੋਹਣੇ ਆ ਗਏ ਜੀ, ਬਹੁਤ ਹੀ ਸੋਹਣੇ ਬਣੇ ਹੋਏ, ਖੂਬਸੂਰਤ ਜਿਹੇ ਸੂਟ ਬਣੇ ਹੋਏ ਆ, ਠੀਕ ਹੈ ਜੀ। ਬਾਕੀ ਭੈਣੋ, ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ ਭੈਣੋ, ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਨੈਕਸਟ ਆ ਆਲ ਓਵਰ ਕੈਮਰਿਕ ਕਾਟਨ ਦੇ ਸੂਟ ਆ, ਬਹੁਤ ਸੋਹਣੇ ਬੂਟੀ ਵਾਲੇ ਸੂਟ ਆ। ਜਿੱਦਾਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਨਿੱਕੀ ਨਿੱਕੀ ਬੂਟੀ ਵਾਲੇ ਸਾਨੂੰ ਸੋਹਣੇ ਜਿਹੇ ਸੂਟ ਚਾਹੀਦੇ ਆ, ਤੇ ਆਪਾਂ ਇਹ ਲੈ ਕੇ ਆਏ ਆ।
ਬਹੁਤ ਰੀਜ਼ਨੇਬਲ ਪ੍ਰਾਈਸ 'ਚ ਹੈ ਇਹ। ਨੈਕਸਟ ਆ ਬਹੁਤ ਸੋਹਣੇ ਕਾਟਨ 'ਚ ਹੈ ਜੀ। ਨੈਕਸਟ ਆ ਬਰਬਰੀ ਵਿੱਚ ਹੋਏਗੀ ਸ਼ਰਟ, ਬਾਟਮ ਮਸਲੀਨ ਦੀ ਹੋਏਗੀ, ਦੁਪੱਟਾ ਔਰਗੈਂਜ਼ਾ ਦਾ ਹੋਏਗਾ ਜੀ। ਨੈਕਸਟ ਆ ਵਾਲੇ ਕਾਟਨ ਫੈਬਰਿਕ 'ਚ ਆ ਗਏ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਆ। ਨੈਕਸਟ ਆ ਸ਼ਿਫੋਨ ਦੀ ਚਨੌਨ ਦੀ ਸ਼ਰਟ ਹੋਏਗੀ ਜੀ, ਸੰਤੂਨ ਦੀ ਬਾਟਮ। ਨੈਕਸਟ ਅਲੱਗ-ਅਲੱਗ ਹੋਣਗੇ, ਗਲਾਸ ਔਰਗੈਂਜ਼ਾ ਦੇ ਵਿੱਚ ਹੋਏਗੀ ਸ਼ਰਟ, ਸੰਤੂਨ ਦੀ ਨਾਲ ਬਾਟਮ ਇਹਦੇ ਵੀ। ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ, ਬਹੁਤ ਸੋਹਣੀ ਕਾਟਨ ਆ। ਨੈਕਸਟ ਆ ਚੰਦੇਰੀ ਵਿੱਚ ਆ ਗਏ, ਚੰਦੇਰੀ ਸਿਲਕ ਦੀ ਸ਼ਰਟ ਹੋਏਗੀ, ਕਾਟਨ ਦੀ ਬਾਟਮ ਹੋਏਗੀ, ਨਾਲ ਪ੍ਰਿੰਟਡ ਸਿਲਕ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਕਰੇਪ ਦਾ ਸੂਟ ਆਏਗਾ ਜੀ, ਚੰਦੇਰੀ ਦਾ ਨਾਲ ਦੁਪੱਟਾ ਆਏਗਾ, ਬਹੁਤ ਸੋਹਣਾ ਵਰਕ ਦੁਪੱਟੇ ਤੇ ਤੇ ਸ਼ਰਟ ਤੇ ਕੀਤਾ ਆ। ਨੈਕਸਟ ਆ ਵੀ ਕਰੇਪ ਦਾ ਹੋਏਗਾ ਸੂਟ, ਜੋਰਜੱਟ ਦਾ ਦੁਪੱਟਾ ਹੋਏਗਾ। ਨੈਕਸਟ ਆ ਬਹੁਤ ਸੋਹਣੇ ਚੰਦੇਰੀ ਕਾਟਨ ਦੇ ਵਿੱਚ ਸੂਟ ਹੈ ਜੀ, ਇਹ ਵੀ ਬਹੁਤ ਚੱਲਦੀ ਹੁੰਦੀ ਸੀਗੀ, ਠੀਕ ਹੈ ਜੀ, ਇਹਨਾਂ ਦੀ ਡਿਮਾਂਡ ਵੀ ਬਹੁਤ ਆਉਂਦੀ ਆ। ਨੈਕਸਟ ਆ ਸਿਲਕ ਵਿੱਚ ਆ ਗਏ ਸੂਟ ਜੀ, ਬਨਾਰਸੀ ਦਾ ਦੁਪੱਟਾ, ਕਰੇਪ 'ਚ ਆ ਗਏ, ਅਲੱਗ-ਅਲੱਗ ਫੈਬਰਿਕ 'ਚ ਜੀ, ਕੋਈ ਕਰੇਪ 'ਚ, ਕੋਈ ਸਿਲਕ 'ਚ। ਨੈਕਸਟ ਆ ਕਾਟਨ ਦੇ ਸੂਟ ਆ ਗਏ ਜੀ, ਮਲਮਲ ਦਾ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣੇ ਵੀ, ਫੈਬਰਿਕ ਜਿਹੜਾ ਬਹੁਤ ਸੌਫਟ ਜਿਹਾ ਆ। ਕਲਰ ਚੈੱਕ ਕਰੋ, ਕਲਰ ਇੱਕ ਤੋਂ ਇੱਕ ਆ, ਰੰਗ ਇੱਕ ਤੋਂ ਇੱਕ ਵੱਖੋ ਵੱਖਰੇ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਰੰਗ ਅਵੇਲੇਬਲ ਆ, ਇੱਕ ਤੋਂ ਇੱਕ ਰੰਗ ਆ ਜੀ ਆਪਣੇ ਕੋਲ। ਨੈਕਸਟ ਆ ਵਾਲਾ ਕਰੇਪ ਦਾ ਸੂਟ ਹੋਏਗਾ, ਨਾਲ ਮਸਲੀਨ ਦਾ ਦੁਪੱਟਾ ਹੋਏਗਾ, ਦੁਪੱਟਾ ਬਹੁਤ ਸੋਹਣਾ ਜੀ। ਨੈਕਸਟ ਆ ਵੀ ਅਲੱਗ-ਅਲੱਗ ਫੈਬਰਿਕ 'ਚ ਹੈ, ਜੋਰਜੱਟ 'ਚ ਆ ਗਏ ਜੀ। ਨੈਕਸਟ ਸ਼ਰਟ ਦੁਪੱਟਾ ਚੈੱਕ ਕਰੋ ਕਿੰਨਾ ਹੈਵੀ ਬਣਿਆ ਹੋਇਆ ਜੀ, ਇਹ ਪਾਰਟੀ ਵੇਅਰ ਕਲੈਕਸ਼ਨ ਹੈ ਜੀ। ਨੈਕਸਟ ਆ ਕਰੇਪ ਦਾ ਸੂਟ ਹੋਏਗਾ, ਔਰਗੈਂਜ਼ਾ ਦਾ ਨਾਲ ਦੁਪੱਟਾ ਰਹੇਗਾ ਜੀ। ਨੈਕਸਟ ਸ਼ਰਟ ਐਂਡ ਦੁਪੱਟਾ ਮਸਲੀਨ 'ਚ ਹੋਏਗਾ, ਬਾਟਮ ਕਰੇਪ ਸਿਲਕ 'ਚ ਹੋਏਗੀ। ਨੈਕਸਟ ਆ ਵਾਲੇ ਜਿਹੜੇ ਆ ਬਹੁਤ ਸੋਹਣੇ ਸ਼ਰਟ ਤੇ ਦੁਪੱਟਾ ਸੌਫਟ ਮਸਲੀਨ 'ਚ ਬਣਿਆ ਹੈ, ਬਾਟਮ ਵਿਸਕੋਸ ਸੰਤੂਨ 'ਚ ਹੈ ਜੀ। ਨੈਕਸਟ ਸੰਤੂਨ ਦਾ ਸੂਟ ਆ ਗਿਆ ਜੀ, ਇੱਕ ਮਲਾਈ ਕਾਟਨ ਦਾ ਬਹੁਤ ਸੋਹਣਾ ਸੂਟ ਹੈ ਜੀ, ਜੋਰਜੱਟ ਦਾ ਨਾਲ ਦੁਪੱਟਾ ਹੈ। ਨੈਕਸਟ ਆ ਵਾਲੇ ਚੈੱਕ ਕਰੀ ਚਲੋ, ਨੇੜੇ ਤੋਂ ਵੀ ਤੁਸੀਂ ਦੇਖੋ ਭੈਣੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ ਜੀ। ਬਾਕੀ ਆ ਕਾਟਨ ਚ ਆ ਗਏ ਜੀ, ਬਹੁਤ ਸੋਹਣੇ ਪਿਓਰ ਕਾਟਨ ਦੀ ਸ਼ਰਟ ਹੋਏਗੀ, ਸੈਮੀ ਲੌਨ ਦੀ ਬਾਟਮ ਹੋਏਗੀ, ਸ਼ਿਫੋਨ ਪ੍ਰਿੰਟਡ ਦੁਪੱਟਾ ਹੋਏਗਾ। ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ। ਬਾਕੀ ਅਗਰ ਭੈਣੋ ਤੁਹਾਨੂੰ ਕਲੀਅਰਲੀ ਇਹਦੇ ਵਿੱਚ ਫੋਟੋ ਨਹੀਂ ਦਿਖ ਰਹੀ, ਨਹੀਂ ਪਤਾ ਲੱਗ ਰਿਹਾ, ਤੁਸੀਂ ਪਰਸਨਲੀ ਮੈਸੇਜ ਕਰਕੇ ਮੇਰੇ ਤੋਂ ਫੋਟੋ ਸੂਟ ਦੀਆਂ ਮੰਗਵਾ ਸਕਦੇ, ਜਿਹੜਾ ਤੁਹਾਨੂੰ ਸੂਟ ਪਸੰਦ ਆ ਮੰਗਵਾ ਸਕਦੇ ਹੋ ਫੋਟੋ, ਜਿਹਦੇ ਵਿੱਚ ਐਨ ਕਲੀਅਰ ਤੁਹਾਨੂੰ ਦਿਖੇਗਾ ਸੂਟ ਬਾਰੇ। ਨੈਕਸਟ ਆ ਕੈਮਰਿਕ ਕਾਟਨ ਦਾ ਆਲ ਓਵਰ ਸੂਟ ਹੋਏਗਾ ਜੀ, ਦੁਪੱਟਾ ਮਸਲੀਨ ਦਾ ਰਹੇਗਾ। ਨੈਕਸਟ ਆ ਵਾਲੇ ਜਿਹੜੇ ਬਰੋਕਟ 'ਚ ਆ ਗਏ ਜੀ, ਸਿਲਕ ਦੀ ਨਾਲ ਇਹਦੇ ਬਾਟਮ ਹੁੰਦੀ ਆ। ਨੈਕਸਟ ਆ ਬਹੁਤ ਸੋਹਣੇ ਹੈਂਡ ਪੇਂਟ ਦਾ ਕੰਮ ਕੀਤਾ ਹੋਇਆ ਹੈ, ਬਹੁਤ ਸੋਹਣੇ ਸੂਟ ਇਹ ਵੀ ਬਹੁਤ ਸੇਲ ਹੁੰਦੇ ਆ। ਜ਼ੋਰਜੱਟ ਫੈਬਰਿਕ ਦੇ ਉੱਤੇ ਹੈਂਡ ਪੇਂਟ ਦਾ ਬਹੁਤ ਸੋਹਣਾ ਕੰਮ ਕੀਤਾ ਸ਼ਰਟ ਤੇ ਦੁਪੱਟੇ ਤੇ ਜੀ।